ਸੰਤਾਂ, ਮਹਾਂਪੁਰਖਾਂ, ਗੁਰੂਆਂ ਅਤੇ ਬਹੁਜਨ ਰਹਿਬਰਾਂ ਨੂੰ ਨਮਨ ਕਰਦੇ ਹੋਏ ਆਪ ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਐਡਵੋਕੇਟ ਰਣਜੀਤ ਕੁਮਾਰ, ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਪਰਮ ਆਦਰਨੀਯ ਭੈਣ ਮਾਇਆਵਤੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਭਾਰ ਪ੍ਰਗਟ ਕਰਦਾ ਅਤੇ ਉਹਨਾਂ ਦੇ ਨਾਲ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ, ਇੰਚਾਰਜ ਪੰਜਾਬ ਮਾਮਲੇ, ਸਹਿ ਪ੍ਰਭਾਰੀ ਸ਼੍ਰੀ ਵਿਪੁਲ ਕੁਮਾਰ ਜੀ ਅਤੇ ਪੰਜਾਬ ਸੂਬੇ ਦੇ ਊਰਜਾਵਾਨ ਨੌਜਵਾਨ ਪ੍ਰਧਾਨ ਸਰਦਾਰ ਜਸਬੀਰ ਸਿੰਘ ਗੜ੍ਹੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਵਰਗੇ ਇੱਕ ਨਿਮਾਣੇ ਜਿਹੇ ਪਾਰਟੀ ਵਰਕਰ ਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਥਾਪ ਕੇ ਇੱਕ ਮੇਰਾ ਇਕੱਲੇ ਦਾ ਨਹੀਂ, ਮੇਰੇ ਪਰਿਵਾਰ ਦਾ ਨਹੀਂ, ਲੋਕ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਬਹੁਜਨ ਅੰਦੋਲਨ ਦੇ ਵਿੱਚ ਛੋਟੇ ਬੜੇ ਦਰਜਾ ਬਾ ਦਰਜਾ ਅਹੁਦੇਦਾਰ ਸਾਹਿਬਾਨ ਕੰਮ ਕਰ ਰਹੇ ਨੇ, ਉਹਨਾਂ ਸਭ ਦਾ ਸਨਮਾਨ ਕੀਤਾ ਹੈ। ਔਰ ਮੇਰੀ ਦੋ ਦਹਾਕਿਆਂ ਤੋਂ ਵੱਧ ਦੀ ਬਹੁਜਨ ਅੰਦੋਲਨ ਦੇ ਵਿੱਚ ਸ਼ਮੂਲੀਅਤ ਅਤੇ ਸੇਵਾ ਨੂੰ ਜੋ ਉਹਨਾਂ ਨੇ ਐਕਨੋਲਜ ਹੀ ਨਹੀਂ ਕੀਤਾ, ਉਸ ਦਾ ਪੂਰਾ ਮਾਨ ਸਨਮਾਨ ਰੱਖਿਆ, ਉਸ ਲਈ ਮੈਂ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਭਾਰ ਪ੍ਰਗਟ ਕਰਦਾ। ਔਰ ਨਾਲ ਹੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਸਮੂਹ ਵੋਟਰ ਸਪੋਰਟਰ, ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਪਿਛਲੇ 70 ਸਾਲ ਤੋਂ ਤੁਸੀਂ ਜਿਨ੍ਹਾਂ ਪਾਰਟੀਆਂ ਨੂੰ ਵੋਟ ਲਗਾਤਾਰ ਪਾਉਂਦੇ ਆਏ ਹੋ, ਉਹਨਾਂ ਨਾ ਤੁਹਾਡੇ ਜੀਵਨ 'ਚ ਕੋਈ ਪਰਿਵਰਤਨ ਲੈ ਕੇ ਆਏ, ਨਾ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਪਰਿਵਰਤਨ ਲੈ ਕੇ ਆਏ, ਨਾ ਸਮਾਜ ਦੇ ਵਿੱਚ ਕੋਈ ਪਰਿਵਰਤਨ ਆਇਆ, ਨਾ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਕੋਈ ਸੁਰੱਖਿਆ, ਤਰੱਕੀ, ਸ਼ਾਂਤੀ ਦਾ ਕੋਈ ਵੀ ਫੈਸਲਾ ਐਸਾ ਨਹੀਂ ਕੀਤਾ। ਮੈਂ ਇਸ ਕਰਕੇ ਆਪ ਸਭ ਨੂੰ ਬੇਨਤੀ ਕਰਦਾ, ਜੇਕਰ ਤੁਸੀਂ ਵਾਕਈ ਬਦਲਾਵ ਚਾਹੁੰਦੇ ਹੋ ਤਾਂ ਇਸ ਵਾਰੀ ਬਹੁਜਨ ਸਮਾਜ ਪਾਰਟੀ ਦੇ ਹਾਥੀ ਚੋਣ ਨਿਸ਼ਾਨ ਤੇ 1 ਜੂਨ ਨੂੰ ਵੋਟ ਪਾ ਕੇ ਮੈਨੂੰ ਸਫਲ ਬਣਾਓ। ਔਰ ਮੈਂ ਆਪ ਜੀ ਨੂੰ ਵਾਅਦਾ ਕਰਦਾ, ਜੇਕਰ ਮੈਨੂੰ ਕੰਮ ਕਰਨ ਦਾ ਮੌਕਾ ਦਿੱਤਾ, ਮੈਂ ਤੁਹਾਡੀ ਹੱਕ, ਸੱਚ ਔਰ ਇਨਸਾਫ ਦੀ ਲੜਾਈ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਊਂਗਾ। ਲੋਕਤੰਤਰ ਅਤੇ ਸੰਵਿਧਾਨ ਦੀ ਰੱਖਿਆ ਵਾਸਤੇ ਆਪਣੀ ਪੂਰੀ ਜੀ ਜਾਨ ਦੀ ਵਾਹ ਲਗਾ ਦੂੰਗਾ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।